ਸਾਡੇ ਸਾਕਸ਼ੀ ਮੈਮ ਪੋਚਾ ਲਗਾ ਰਹੇ ਆ ਤੇ ਇੰਦਰ ਮੈਮ ਵਿਹਲੇ ਬੈਠੇ ਹੋ। ਕੀ ਕਰ ਰਹੇ ਇੰਦਰ ਜੀ ਫੋਨ ਤੇ? ਦੱਸਿਆ ਮਾੜਾ ਚਾਨਣਾ ਪਾ।
ਕੁਛ ਨਹੀਂ।
ਵਿਹਲੇ।
ਯੈਸ।
ਸਲੂਨ ਦੀ ਸਫਾਈ ਹੋ ਰਹੀ ਹੈ। ਇੱਧਰ ਸਾਡੇ ਮਰੀਜ਼ ਸਾਹਿਬ ਨੇ, ਇਹ ਬਿਮਾਰ ਚੱਲ ਰਹੇ ਆ ਦੋ ਤਿੰਨ ਦਿਨ ਤੋਂ।
ਹੈਲੋ ਜੀ। ਪਰ ਅੱਜ ਮੈਂ ਕੁਛ ਹੱਦ ਤੱਕ ਠੀਕ ਆ।
ਹਾਂਜੀ, ਤਾਂ ਸਾਡੇ ਕੋਲ ਇੱਕ ਕਲਾਇੰਟ ਆਇਆ ਸੀ ਕੈਰਾ ਸਮੂਥ ਕਰਵਾਉਣ ਨੂੰ। ਦੇਖੋ ਕਿੱਦਾਂ ਲੱਗ ਰਹੀ ਹੈ ਲੁੱਕ ਇਹਨਾਂ ਦੀ। ਤੇ ਮੈਡਮ ਸੰਦੀਪ ਵਰਕ ਕਰ ਰਹੇ ਇਹਨਾਂ ਦੇ ਤੇ ਮਨਵੀਰ ਮੈਡਮ ਸੈਕਸ਼ਨ ਕੱਢ ਰਹੇ ਆ। ਤੇ ਇੱਧਰ ਸਾਡੀ ਬ੍ਰਾਈਡਲ ਬੈਠੀ ਹੈ, ਫੇਸ ਨਹੀਂ ਦਿਖਾਉਣਾ ਚਾਹੁੰਦੇ।
ਬਾਕੀ ਅਸੀਂ ਸਾਰੇ ਫ੍ਰੀ ਬੈਠੇ ਹੋਏ ਆ।
ਤੇ ਮੈਡਮ ਇੱਧਰ ਖਾ ਰਹੇ ਨੇ ਖਿੱਲਾਂ।
ਨਹੀਂ, ਪੌਪਕਾਰਨ ਖਾ ਰਹੀ ਹਾਂ।
ਹਮ, ਤੇ ਹੁਣ ਅਸੀਂ ਆਪਣੇ ਕੰਮ ਦੀਆਂ ਵੀਡੀਓ ਪਾਇਆ ਕਰਾਂਗੇ।
ਹਾਂਜੀ। ਡੇਲੀ ਤੁਹਾਨੂੰ ਨਵੀਂ ਨਵੀਂ ਅਪਡੇਟ ਦੇਵਾਂਗੇ ਆਪਣੇ ਕੰਮ ਦੀ, ਠੀਕ ਹੈ ਜੀ? ਸਾਨੂੰ ਫੋਲੋ ਕਰਦੇ ਰਹੋ।
ਤੇ ਸੰਦੀਪ ਮੈਮ, ਕੀ ਕਹਿਣਾ ਚਾਹੋਗੇ ਵੀ ਤੁਹਾਡੇ ਸਲੂਨ ਨਾਲ ਪਿੱਛੇ ਕੀ ਹਾਲ ਹੋ ਰਿਹਾ ਹੋਊਗਾ? ਕਹਿਣਾ ਚਾਹੋਗੇ ਤੁਸੀਂ ਕੁਛ?
ਸਟਾਫ ਮਜ਼ੇ ਲੈ ਰਿਹਾ।
ਸਟਾਫ ਮਜ਼ੇ ਲੈ ਰਿਹਾ, ਫ੍ਰੀ ਹੋਊਗਾ ਇਹ।
ਤੁਹਾਡਾ ਸਟਾਫ।
ਮੈਡਮ ਇੱਥੇ ਨੇਗੇ।
ਮੈਮ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵਰਕ ਕਰਦਿਆਂ ਨੂੰ?
Seven months.
ਠੀਕ ਆ। ਹਾਂਜੀ, ਆਪਾਂ ਕਰਤੀ ਕੈਰਾ ਸਮੂਥ ਤੇ ਇਹਨਾਂ ਦੀ ਫਾਈਨਲ ਲੁੱਕ ਦੇਖੋ ਕਿੱਦਾਂ ਆਈ ਆ। ਸ਼ਾਈਨ ਆਈ ਹੈ ਵਧੀਆ ਤੇ ਸਟ੍ਰੇਟ ਲੁੱਕ। ਤੇ ਆਪਣਾ ਹੇਅਰ ਦਾ ਵਰਕ ਕਰਵਾਉਣ ਲਈ ਪੇਜ ਨੂੰ ਆਪਣੇ ਨੂੰ ਕਰੋ ਸਬਸਕ੍ਰਾਈਬ। ਵੀਡੀਓ ਲੈ ਕੇ ਆਇਆ ਕਰਾਂ ਤੁਹਾਡੇ ਕੋਲੇ। ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਐਸ ਫੋਰ ਸਲੂਨ, ਉਹ 'ਤੇ ਵੀ ਚੈੱਕ ਕਰ ਸਕਦੇ ਹੋ ਆਪਣਾ ਵਰਕ।